ਦੋਸਤੋ, ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਦਾ ਦੌਰਾ ਕੀਤਾ, ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਆਏ, ਲੋਕਾਂ ਨੂੰ ਮਿਲੇ ਤੇ ਉਹਨਾਂ ਦੀਆਂ ਸਮੱਸਿਆ ਸੁਣੀਆਂ ਤੇ ਜਾਂਦੇ ਜਾਂਦੇ ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਈਆ ਦੇ ਗਏ।
मैं सोलह सौ करोड़ रुपया पंजाब के हवाले करूंगा ताकि उनको तुरंत जो काम करने हैं वो।
ਤੇ ਹੁਣ ਕਈਆਂ ਲੋਕਾਂ ਦਾ ਇਹ ਮੰਨਣਾ ਕਿ ਜੋ ਦੇ ਗਏ ਉਹਦੇ ਵਿੱਚ ਭਲਾ ਮਨਾਓ, ਸੋਲਾਂ ਸੌ ਕਰੋੜ ਬਹੁਤ ਹੁੰਦਾ। ਮੈਂ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹਨਾ ਕਿ ਇਹ ਸੋਲਾਂ ਸੌ ਕਰੋੜ ਰੁਪਏ ਮੰਗੇ ਸੀ, ਪੰਜਾਬ ਕੋਈ ਮੰਗਤਾ ਵਾ? ਦੇਣਾ ਸੀ ਤਾਂ ਪੂਰੇ ਪੈਸੇ ਦੇ ਕੇ ਜਾਂਦੇ, ਸੋਲਾਂ ਹਜ਼ਾਰ ਕਰੋੜ ਰੁਪਈਆ ਦੇ ਕੇ ਜਾਂਦੇ। ਦੋ ਹਜ਼ਾਰ ਪਿੰਡ ਨੁਕਸਾਨਿਆ ਗਿਆ ਵਾ ਇਸ ਹੜ੍ਹ ਦੇ ਵਿੱਚ। ਕੀ ਸੋਲਾਂ ਸੌ ਕਰੋੜ ਦੋ ਹਜ਼ਾਰ ਪਿੰਡ ਦੇ ਉੱਪਰ ਕਾਫੀ ਨੇ? ਇੱਕ ਪਿੰਡ ਦੇ ਵਿੱਚ ਦੋ ਸੌ ਤੋਂ ਢਾਈ ਸੌ ਘਰ ਹੁੰਦਾ ਵਾ, ਇਹ ਤਾਂ ਇੱਕ ਪਿੰਡ 'ਚ ਵੀ ਨਹੀਂ ਪੂਰਾ ਹੋਣਾ। ਸੋ ਨੁਕਸਾਨ ਵੱਡਾ ਵਾ। ਪੰਜਾਬ ਨੇ ਪੈਰਾਂ ਤੇ ਤਾਂ ਦੁਬਾਰਾ ਫੇਰ ਖੜ ਜਾਣਾ ਵਾ, ਪਰ ਹੁਣ ਸੀਗਾ ਖੜਨ ਦਾ। ਦੇਖੋ, ਪੰਜਾਬ ਵੀ ਭਾਰਤ ਦਾ ਹੀ ਹਿੱਸਾ ਮੰਨਦੇ ਆ ਪ੍ਰਧਾਨ ਮੰਤਰੀ ਸਾਹਿਬ, ਅਗਰ ਮੰਨਦੇ ਆ ਤਾਂ ਤੇ ਫਿਰ ਪੰਜਾਬ ਨੂੰ ਐਦਾਂ ਮਤਲਬ ਕਿ ਇੱਕ ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ ਵਾ? ਪੰਜਾਬ ਨੂੰ ਉਹਦਾ ਬਣਦਾ ਹੱਕ ਦੇਣਾ ਚਾਹੀਦਾ। ਪੰਜਾਬ ਦੇ ਲੋਕ ਵੀ ਪੂਰਾ ਟੈਕਸ ਦਿੰਦੇ ਆ, ਜੀਐਸਟੀ ਅਸੀਂ ਪੂਰੀ ਕਟਾਈ ਦੀ ਆ। ਪੰਜਾਬ ਇੱਕ ਪ੍ਰੋਡਿਊਸਰ ਸੂਬਾ ਵਾ, ਨਾ ਕਿ ਕੰਜ਼ਿਊਮਰ ਸੂਬਾ। ਅਸੀਂ ਅੰਨ ਪੈਦਾ ਕਰਕੇ ਦਿੰਦੇ ਆ, ਨਾ ਕਿ ਮੰਗਦੇ ਆ ਕਿਸੇ ਤੋਂ। ਤੇ ਪੰਜਾਬ ਕਦੇ ਵੀ ਮੰਗਤਾ ਸੂਬਾ ਨਹੀਂ ਹੈਗਾ, ਇਹ ਦੂਜਿਆਂ ਨੂੰ ਰਜਾਣੇ ਵਾਲਾ ਸੂਬਾ ਵਾ। ਸੋ ਮੈਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਕਿ ਪੰਜਾਬ ਦਾ ਬਣਦਾ ਹੱਕ ਸੋਲਾਂ ਸੌ ਕਰੋੜ ਤੁਸੀਂ ਬੋਲ ਗਏ ਆ ਤੇ ਜਿਹੜਾ ਇੱਕ ਜ਼ੀਰੋ ਘੱਟ ਲਾ ਗਏ ਆ, ਸੋਲਾਂ ਹਜ਼ਾਰ ਕਰੋੜ ਰੁਪਈਆ ਸਾਡਾ ਦਿੱਤਾ ਜਾਵੇ। ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਹਜੇ ਬਕਾਇਆ ਸਾਡਾ ਪਿਆ ਵਾ ਕੇਂਦਰ ਦੇ ਕੋਲ, ਉਹ ਵੀ ਪੰਜਾਬ ਨੂੰ ਹੁਣ ਇਸ਼ੂ ਕਰ ਦੇਣਾ ਚਾਹੀਦਾ ਵਾ ਕਿ ਹਾਂ ਵੀ ਤੂੰ ਤੁਹਾਡਾ ਪੈਸਾ ਵਾ, ਤੁਸੀਂ ਲਓ ਤੇ ਪੰਜਾਬ ਦੇ ਉੱਪਰ ਲਾਓ ਤੇ ਪੰਜਾਬ ਨੂੰ ਇੱਕ ਖੁਸ਼ਹਾਲ ਪੰਜਾਬ ਬਣਾਓ। ਅਗਰ ਤੁਸੀਂ ਰੰਗਲਾ ਪੰਜਾਬ ਦੇਖੋ, ਜਿਹੜੇ ਘਰ ਡੁੱਬ ਗਏ ਆ ਉਹ ਤਾਂ ਵਿਚਾਰਿਆਂ ਨੇ ਕਾਫੀ ਸਾਲ ਪਿੱਛੇ ਪੈ ਗਿਆ। ਜੇ ਆਪਾਂ ਗੱਲ ਕਰੀਏ, ਇੱਕ ਘਰ ਬਣਾਉਣ ਨੂੰ ਘੱਟੋ ਘੱਟ ਵੀਹ ਪੱਚੀ ਸਾਲ ਇੱਕ ਬੰਦੇ ਦੀ ਉਮਰ ਲੱਗ ਜਾਂਦੀ ਆ, ਤੇ ਉਹ ਦੁਬਾਰਾ ਜਾ ਕੇ ਹੁਣ ਉਹਨਾਂ ਦੀ ਇੱਕ ਦਹਾਕਾ ਲੱਗ ਜਾਣਾ ਉਹਨਾਂ ਨੂੰ ਦੁਬਾਰਾ ਸੈੱਟ ਹੋਣ ਨੂੰ, ਪੂਰੇ ਐਸਟੈਬਲਿਸ਼ ਹੋਣ ਨੂੰ। ਤੇ ਹੁਣ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ ਆ ਪ੍ਰਧਾਨ ਮੰਤਰੀ ਸਾਹਿਬ, ਜਾਂਦੇ ਜਾਂਦੇ ਇਹ ਵੀ ਦੱਸ ਜਾਂਦੇ ਕਿ ਇਹ ਸੋਲਾਂ ਸੌ ਕਰੋੜ ਰੁਪਈਆ ਲਾਣਾ ਕਿੱਦਾਂ ਦੋ ਹਜ਼ਾਰ ਪਿੰਡਾਂ ਦੇ ਵਿੱਚ। ਤੇ ਜਿਨ੍ਹਾਂ ਨੂੰ ਮਿਰਚਾਂ ਲੱਗਦੀਆਂ ਲੱਗੀ ਜਾਣ, ਅਸੀਂ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ। ਬਾਕੀ ਤੁਸੀਂ ਆਪਣੀ ਰਾਏ ਦੇ ਸਕਦੇ ਆ ਕਮੈਂਟਸ ਦੇ ਵਿੱਚ ਕਿ ਪੰਜਾਬ ਨੇ ਦੇਖੋ ਪੈਰਾਂ ਤੇ ਪੰਜਾਬ ਨੇ ਖੜ ਜਾਣਾ ਵਾ, ਇਹਦੀ ਕੋਈ ਦਿੱਕਤ ਨਹੀਂ। ਸੋਲਾਂ ਸੌ ਕਰੋੜ ਨਾ ਵੀ ਦਿੰਦੇ ਤਾਂ ਪੰਜਾਬੀ ਅੱਜ ਪੰਜਾਬੀ ਦੇ ਨਾਲ ਖੜਾ, ਅਰਬਾਂਪਤੀ ਖਰਬਾਂਪਤੀ ਪੰਜਾਬੀ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੀ ਮਦਦ ਕਰ ਰਹੇ ਆ। ਅਸੀਂ ਤਾਂ ਦੂਸਰੇ ਦੇਸ਼ਾਂ 'ਚ ਜਾ ਕੇ ਲੰਗਰ ਲਾ ਦਈਦਾ ਵਾ ਜਦੋਂ ਕਿਸੇ ਤੇ ਵਿਪਤਾ ਆਉਂਦੀ ਆ, ਤੇ ਇਹ ਤਾਂ ਸਾਡੇ ਘਰ ਦਾ ਮਸਲਾ ਵਾ, ਅਸੀਂ ਆਪਣਾ ਘਰ ਆਪ ਸਵਾਰ ਲੈਣਾ ਵਾ। ਤੇ ਦੇਖੋ, ਜਿਹਦੇ ਕੋਲੋਂ ਦਸ ਸਰਦੇ ਆ, ਵੀਹ ਸਰਦੇ ਆ, ਉਹਨੇ ਆਪਣੇ ਵੱਲੋਂ ਯੋਗਦਾਨ ਪਾ ਹੀ ਦੇਣਾ ਵਾ। ਬਾਕੀ ਤੁਸੀਂ ਆਪਣੀ ਰਾਏ ਦੇ ਸਕਦੇ ਆ, ਇਹ ਸੋਲਾਂ ਸੌ ਕਰੋੜ ਦਾ ਲੋਲੀਪੌਪ ਪੰਜਾਬ ਨੂੰ ਦੇਣਾ ਬਣਦਾ ਸੀ ਕਿ ਨਹੀਂ ਬਣਦਾ ਸੀ? ਸਤਿ ਸ੍ਰੀ ਅਕਾਲ ਜੀ।